ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਦੀ ਸ਼ੁਰੂਆਤ ਹੋ ਰਹੀ ਆ, ਕਿੰਨਾ ਟਾਈਮ ਹੋਇਆ? ਪੰਜ ਕੁ ਵਜੇ ਹੋਣੇ ਆ ਤੇ ਮੈਂ ਉੱਠੀ ਹਾਂ ਜੀ ਤਿੰਨ ਵਜੇ ਦੀ। ਪੰਜ ਵਜੇ ਤੋਂ ਸਟਾਰਟਿੰਗ ਹੋ ਰਹੀ ਆ। ਮੈਂ ਤਿੰਨ ਵਜੇ ਦੀ ਉੱਠੀ ਹਾਂ, ਉੱਠ ਕੇ ਨਹਾ ਧੋ ਕੇ ਮੈਂ ਵਿਹਲੀ ਹਾਂ। ਅਜੇ ਅਵਨੀਤ ਦੇ ਪਾਪਾ ਵੀ ਨਹਾ ਕੇ ਆ ਗਏ, ਸੁੰਗੜਿਆ ਪਿਆ ਵਿਚਾਰਾ। ਅਵਨੀਤ ਅਜੇ ਨਹਾਣਾ, ਅਵਨੀਤ ਦੇ ਆ ਕੱਪੜੇ ਹੀ ਮੈਂ ਪਾਣੇ ਆ। ਤੇ ਰਾਤੀ ਬਹੁਤ ਵਧੀਆ ਨੀਂਦ ਆਈ, ਬਹੁਤ ਵਧੀਆ ਰਿਹਾ। ਹੁਣ ਅਸੀਂ ਜਾਣਾ ਦਰਬਾਰ ਸਾਹਿਬ ਮੱਥਾ ਟੇਕਣ। ਅਸੀਂ ਇਹ ਜੇ- ਜਿਹੜੇ ਕਹਿੰਦੇ ਸੀਗੇ ਨਾ ਤਿੰਨ ਵਜੇ ਉੱਠ ਜੀ, ਉੱਠ ਜੀ, ਉੱਠ ਜੀ, ਕੋਈ ਨਹੀਂ ਨਾ ਉੱਠਿਆ। ਸਿਰਫ ਇੱਕ ਪਹਿਲੇ ਨੰਬਰ ਤੇ ਸਿਰਫ ਮੈਂ ਉੱਠੀ ਹਾਂ। ਉੱਠ ਕੇ ਸਭ ਤੋਂ ਪਹਿਲਾਂ ਨਹਾ ਧੋ ਕੇ ਐ ਰੈਡੀ ਸ਼ੈਡੀ ਹੋ ਕੇ। ਅੱਜ ਮੈਂ ਵੇਅਰ ਕੀਤੀ ਆ ਜੀਨ ਤੇ ਆ ਮੇਰੀ ਆਊਟਫਿਟ ਅੱਜ ਇਹ ਮੈਂ ਵੇਅਰ ਕੀਤੀ ਅੱਜ। ਤੇ ਬਸ ਹੁਣ ਚੱਲੇ ਆ ਅਸੀਂ। ਅਵਨੀਤ ਦਾ ਰੁਮਾਲ ਕਿੱਥੇ ਆ? ਅਵਨੀਤ ਸ਼ਾਇਦ ਉਹਦੇ ਵਿੱਚ ਹੋਣਾ, ਬੰਨ੍ਹਦੀ ਹਾਂ ਮੈਂ ਬਾਅਦ ਚ। ਤੇ ਬਸ ਅਵਨੀਤ ਨੂੰ ਤਿਆਰ ਕਰਨਾ ਆ, ਫਿਰ ਅਸੀਂ ਉਸ ਤੋਂ ਬਾਅਦ ਵਿਹਲੇ ਆ। ਫਿਰ ਉਸ ਤੋਂ ਬਾਅਦ ਅਸੀਂ ਮੱਥਾ ਮੁੱਥਾ ਟੇਕਾਂਗੇ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆ ਤੇ ਬਾਅਦ ਚ ਮਿਲਦੇ ਆ ਜੀ ਤੁਹਾਨੂੰ। ਇਹ ਵਲੌਗ ਪੈਣਾ ਆ ਅੱਜ ਸ਼ਾਮ ਨੂੰ ਅਵਨੀਤ ਦੇ ਪਾਪਾ। ਹਾਂ, ਅੱਜ ਸ਼ਾਮ ਨੂੰ ਸ਼ਾਇਦ ਇਹ ਵਲੌਗ ਆ ਜਾਵੇ, ਨਹੀਂ ਤਾਂ ਕੱਲ ਮਾਰਨਿੰਗ ਟਾਈਮ ਤੇ ਤੁਹਾਨੂੰ ਤਾਂ ਮਿਲ ਹੀ ਜਾਣਾ ਵਲੌਗ। ਤੇ ਬਸ ਚੱਲਦੇ ਆ ਫਿਰ।
ਅੱਜ ਬਲੌਗ ਬਹੁਤ ਵਧੀਆ ਹੋਣਾ ਅੱਜ ਤੁਹਾਨੂੰ।
ਅੱਜ ਵਲੌਗ ਬਹੁਤ ਹੀ ਘੈਂਟ ਹੋਣ ਵਾਲਾ ਆ, ਸਾਰਿਆਂ ਨੇ ਦੇਖਣਾ ਜ਼ਰੂਰ ਆ। ਤੇ ਸਾਡੇ
ਇੱਕ ਇੱਕ ਸੱਪ ਹੋਰ ਦਿਖਾ ਲੈਣਾ ਤੁਹਾਨੂੰ।
ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ।
ਇੱਧਰ ਬੰਦੇ ਝਟਕਾ ਲੱਗਣਾ ਕਿਸੇ ਨੂੰ ਇੱਕ ਬਹੁਤ ਤਕੜਾ।
ਐਂ ਛੱਡ ਰਹਿਣ ਦੋ, ਮੈਨੂੰ ਪਤਾ। ਤੁਹਾਨੂੰ ਦਿਖਾਉਂਗੀ ਤਾਂ ਤੁਸੀਂ ਵੀ ਨਾਲ ਜਾਣਾ, ਤੁਹਾਨੂੰ ਦਿਖਾਉਂਗੀ ਕਿ ਕਿਸ ਚੀਜ਼ ਬਾਰੇ ਮਤਲਬ ਕਿ ਕਹਿੰਦਾ ਕਿ ਮੈਨੂੰ ਝਟਕਾ ਦੇਣਾ ਇਹਨੇ, ਕਿਹੜੀ ਚੀਜ਼ ਆ ਉਹ ਤੁਹਾਨੂੰ ਗਾਹਾਂ ਗਾਹਾਂ ਦਿਖਾਉਂਗੇ। ਤੇ ਕਮੈਂਟਾਂ ਦੱਸਿਓ ਆਊਟਫਿਟ ਮੇਰੀ ਕਿੱਦਾਂ ਲੱਗਦੀ, ਜ਼ਰੂਰ ਵਧੀਆ ਲੱਗਦੀ।
ਲੈਂਦੇ ਪਏ ਥੱਲੇ ਨੂੰ।
ਆ ਦੇਖਿਓ ਕੰਧ, ਲਿਫਟ 'ਚ ਫਲੈਟ ਗਈ ਜਾਂ ਲਿਫਟ 'ਚ। ਚਲੋ ਹਨੇਰਾ ਆ ਜੇ ਬਾਹਰ।
ਇੱਥੇ ਮੇਰੀ ਵੀ ਦੁਆ ਕਰੀ। ਅੱਛਾ, ਵੀਡੀਓ ਬਣਾ। ਕੈਮਰਾ ਸਾਫ ਆ।
ਲੈ, ਕਿੱਥੇ ਆ ਦੁਕਾਨ? ਲੈ ਲਓ।
ਉਹ ਉਹ ਆ ਜਾ ਉਰੇ, ਗੱਲ ਸੁਣ, ਜਾਣਾ ਨਹੀਂ ਕਿਤੇ ਵੀ। ਮੈਂ ਚਾਹ ਪੀਣਾ ਆ ਜਾ।
ਚਾਹ ਪੀਣੀ ਹੈ ਪਹਿਲਾਂ।
ਜੁੱਤੀ ਲੈਣਾ ਹੈ ਜੀ, ਜੁੱਤੀ ਅਮਨੇ ਦੀ।
ਤੇ ਆਈਏ ਜੀ ਇੱਥੇ ਆ ਲਿਆ ਜੀ ਅਸੀਂ ਸਮਾਨ। ਆ ਭਾਜੀ ਉਹਨਾਂ ਤੋਂ ਕਰਵਾਈਆਂ ਅਸੀਂ ਫੋਟੋਆਂ।
ਤੇ ਤੂੰ ਹੁਣ ਇਹਨੂੰ ਵਿੱਚੇ ਰਹਿਣ ਦੇ, ਤੇ ਹੁਣ ਮੁੰਡੀ ਗਰਦਨ ਮਰੋੜਨੀ ਦੀ ਨਾ।
ਫੋਟੋਆਂ ਅਸੀਂ ਕਰਵਾ ਲਈਆਂ ਫੋਨ ਦੇ ਵਿੱਚ। ਕਹਿੰਦੇ ਤੁਸੀਂ ਐਪ ਇੱਕ ਡਾਊਨਲੋਡ ਕਰ ਦਿਓ, ਫੋਨ ਦੇ ਵਿੱਚ ਪਾ ਦੇਣੀ ਆ। ਉਹ ਉੱਥੇ ਖੜ ਕੇ ਕਰਾਣੀ ਸੀਗੀ, ਪਰ ਅਸੀਂ ਇੱਥੇ ਕਰਵਾ ਲਈ। ਚਲੋ ਕੋਈ ਨਹੀਂ, ਮੱਥਾ ਟੇਕ ਹੋ ਗਿਆ ਸਾਡਾ ਬਹੁਤ ਵਧੀਆ। ਆਹ ਦੇਖੋ ਅਵਨੀਤ, ਇਹਨੇ ਲਿਆ ਮਿੱਕੀ ਮਾਊਸ, ਮੈਂ ਲਈ ਪੰਜਾਬੀ ਜੁੱਤੀ, ਤੁਹਾਨੂੰ ਜਾ ਕੇ ਦਿਖਾਉਂਗੀ ਮੈਂ।
ਮੰਮਾ। ਦਿਖਾਈ ਤਾਂ ਦੋ, ਦਿਖਾਈ ਤਾਂ ਦੋ।
ਤੇ ਇੱਕ ਪ੍ਰਸ਼ਾਦ ਲਿਆ ਤੇ ਭੂਆ ਵਾਸਤੇ ਸੂਟ ਦੇਖਣਾ। ਉਹ ਕਹਿੰਦੀ ਅਮਨ ਮੇਰੇ ਲਈ ਸੂਟ ਦੇਖ ਕੇ ਲੈ ਆਈ। ਸੂਟ ਦੇਖਦੀ ਆ ਉਹਦੇ ਲਈ ਹੁਣ ਕੋਈ ਦੁਕਾਨ 'ਚ। ਪਹਿਲਾਂ ਜਾਣਾ ਸੀ ਉੱਥੇ ਰੂਮ 'ਚ ਜਾਣਾ ਪਹਿਲਾਂ, ਫਿਰ ਰੂਮ ਤੋਂ ਆਉਂਗੇ ਵਾਪਸ ਆ ਕੇ ਫਿਰ ਦੇਖਦੇ ਆ, ਫਿਰ ਲੈਂਦੇ ਆ, ਸ਼ਾਪਿੰਗ ਕਰਦੇ ਆ। ਤੇ ਮੈਂ ਬਾਕੀ ਦੀ ਸ਼ਾਪਿੰਗ ਕਰੂੰਗੀ ਉੱਧਰ ਨਵੇਂ ਸ਼ਹਿਰ ਵੱਲ ਕਰੂੰਗੀ। ਤੇ ਇੱਥੇ ਲੈ ਲਿਆ ਮੈਂ ਜੋ ਜੋ ਸਮਾਨ ਲੈਣਾ ਸੀਗਾ, ਭੂਆ ਵਾਸਤੇ ਲੈਣਾ ਇੱਕ ਸੂਟ।
ਅੰਨਾ ਮੈਂ ਨਾ।
ਕਿਤੇ ਰਾਤੀ ਆਏ ਹੁੰਦੇ ਨਾ ਤੁਸੀਂ, ਹੈਨਾ? ਰਾਤੀ ਲਾਈਟਿੰਗ ਬਹੁਤ ਵਧੀਆ ਹੋਈ ਉਹਦੀ।
ਆਇਆ ਜੀ ਹੋਟਲ ਜਿੱਥੇ ਅਸੀਂ ਰੁਕੇ ਸੀਗੇ। ਆਹ ਉੱਤੇ ਕਿੱਡਾ ਲੰਬਾ। ਇੱਥੇ ਅਸੀਂ ਰੁਕੇ ਸੀਗੇ, ਸਾਡੀ ਗੱਡੀ ਲੱਗੀ ਉਹ ਪਰੇ ਪਾਰਕਿੰਗ ਤੇ।
ਮਛਲੀਆਂ ਤਾਂ ਦਿਖਾ ਦੋ।
ਉਹ ਫਿਸ਼ ਕੋਰਟ।
ਹੈਲੋ।
ਅਵਨੀਤ ਤਾਂ ਮੇਰੀ ਖੜੀ ਆ ਤੇ ਇੱਧਰ ਅਸੀਂ ਆ।
ਮੰਮਾ ਦੇਖੋ। ਮੰਮਾ,
ਅੱਜ ਮੈਂ ਹੈਂਕੀ ਬੰਨਿਆ ਆ ਰੁਮਾਲ।
ਜਿਹੜੀ ਆਨੀ ਲੰਮ ਜਿਹੜੇ ਐਦਾਂ ਐਦਾਂ।
ਮੇਰਾ ਮਾਈਕ ਵਿੱਚ ਆ ਗੱਡੀ ਦੇ ਵਿੱਚ ਪਿਆ ਵੀ, ਤਾਂ ਕਰਕੇ ਸ਼ੂਟ ਨਹੀਂ ਹੋ ਰਿਹਾ। ਇਹੀ ਆ, ਇਹੀ ਆ।
ਹਾਂਜੀ, ਇਹ ਆ, ਇਹ ਆ।
ਉਹ ਗੱਡੀ ਦੀ ਅਸੀਂ ਚਾਬੀ ਲਈ ਸੀਗੇ ਵੀ ਇੱਧਰ ਸਮਾਨ ਰੱਖ ਦਈਏ, ਵੀ ਉੱਪਰੋਂ ਫੇਰ ਥੱਲੇ ਲੈ ਕੇ ਆਵਾਂਗੇ, ਤਾਂ ਕਰਕੇ ਫਿਰ ਗੱਡੀ ਰੱਖਣ ਲੱਗੇ ਆ ਸਮਾਨ ਰੱਖਣ। ਅਵਨੀਤ ਪਾਪਾ ਮਾਈਕ ਲੈ ਆਈ।
ਆ ਤਾਂ ਫੜ ਲੈ, ਲੈ ਚੱਲ ਉੱਪਰ ਨੂੰ।
ਇਹ ਉੱਥੇ ਖਾਣਾ ਆ।
ਹੋਰ ਕਿਆ ਨੇ ਉੱਪਰ।
ਮੇਰੀ ਚੀਜ਼।
ਜਿਹੜੀ हम कूले पे लगाते हैं यहाँ, वो डस्टबिन में फेंक दूं।
हाँ जी, कोई दिक्कत नहीं।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਜਾਓ ਮਿਸ਼ਰਾ ਜੀ।
यहाँ होटल में जैसे आपका कौन सा बस होती है?
ਹੂੰ
यहाँ सारे बंदे आते हैं, अपना पैग पूग भी लगाते हैं, सिगरेट पीते हैं। होटल में कोई किसी को थोड़ी रोक पाएगा, जिसमें आम जनता आती है।
ਹੂੰ
हर स्टेट के, इंडिया के बाहर के भी आते हैं।
ਹੂੰ
यहाँ कोई नहीं रोक पाएगा।
ਬੰਦ ਕਰ ਦੋ ਆਣੀ।
ਇਹ ਤੂੰ ਤੂੰ ਹੋ ਜਾਂਦੀ ਆ।
ਗੱਡੀ ਚਾਬੀ ਨਾਲੇ ਲਿਆਂਦੀ ਮੈਂ।
ठीक है जी, गड्डी की जाओ कोई अभी वहाँ से।
Open it open.
ਆ ਦੇਖ ਨਾ ਕਿ ਏਦਾਂ ਨਾ ਨਾ ਤੂੰ ਕਰਿਆ ਕਰਾ ਦੇ ਜੀ ਇੱਧਰ।
ਅਸੀਂ ਬੈਠੇ ਆ ਆਟੋ 'ਚ, ਅੱਜ ਆਟੋ ਦੀ ਸਵਾਰੀ ਕਰਦੇ ਪਏ ਆ। ਫੇਰ ਚੱਲੇ ਅਸੀਂ ਸ਼ਾਪਿੰਗ ਕਰਨ। ਪਹਿਲਾਂ ਸ਼ਾਪਿੰਗ ਕੀਤੀ, ਹੁਣ ਫੇਰ ਚੱਲੇ ਸ਼ਾਪਿੰਗ ਕਰਨ। ਆਹ ਦੇਖੋ ਬੈਲ ਗਾੜੀ। ਆਏ ਆ ਜੀ ਅਸੀਂ ਇੱਥੇ ਰੰਗ ਪੰਜਾਬ। ਅਵਨੀ ਦੇ ਪਾਪਾ, ਉਹ ਫਰੋਜ਼ਨ ਫੀਲਿੰਗ ਆ ਰਾਤੀ ਬਹੁਤ ਵਧੀਆ ਵਧੀਆ ਸੀ।
ਵਾਕਈ ਦੇਖਣ ਵਾਲੀ ਚੀਜ਼ ਇਹ।
ਇਹ ਤੇ ਮੁੜ ਕੇ ਆ ਕੇ ਦੇਖਦੇ ਆ, ਪਹਿਲਾਂ ਅੰਦਰ ਚਲੋ। ਇਹ ਮੈਨੂੰ ਇਹਨਾਂ ਦੇ ਇਤਿਹਾਸ ਬਾਰੇ ਮੈਨੂੰ ਇਹਨਾਂ ਦੇ ਨਹੀਂ ਪਤਾ।
ਪਾਰਟੀਸ਼ਨ ਮਿਊਜ਼ੀਅਮ ਹੈ।
ਅੱਛਾ, ਇਹ ਪਾਰਟੀਸ਼ਨ ਵੀ, ਹਾਂ, ਉਹ ਲਿਖਿਆ ਹੋਇਆ। ਸੌਰੀ, ਮੈਂ ਪੜ੍ਹਿਆ ਨਹੀਂ ਸੀਗਾ। ਇਹ ਪਾਰਟੀਸ਼ਨ ਮਿਊਜ਼ੀਅਮ ਆ। ਔਰ ਇੱਕ ਇੱਥੇ ਡੋਮੀਨੋਜ਼, ਫੈਟ ਟਾਈਗਰ, ਰੰਗ ਪੰਜ। ਆ ਦੇਖੋ ਜੀ ਅੰਮ੍ਰਿਤਸਰ, ਅੰਮ੍ਰਿਤਸਰ। ਇਹ ਸਾਰੇ ਪਰਚੇਸ ਕਰਾਵਾਂਗੇ ਤੁਹਾਨੂੰ ਅਸੀਂ।
देख लो, फैक्ट्री कपड़े का बारह सौ के तीन सूट पटियाला।
ਬਾਰਾਂ ਸੌ
ਨਥਿੰਗ ਨੈਵਰ, ਮੈਂ ਨਹੀਂ ਲੈਣੇ। ਅਸੀਂ ਇੱਥੇ ਨਹੀਂ ਸੀ ਆਏ ਇੱਥੇ।
ਨਹੀਂ, ਜਲਿਆਂ ਵਾਲਾ ਬਾਗ ਨਹੀਂ ਦੇਖਣਾ?
ਦੇਖਣਾ।
ਉਹ ਕਿੱਧਰ ਹੈ?
ਉਦੋਂ ਜਾਣਾ, ਉਦੋਂ ਚੱਲ ਪਏ ਜਲਿਆਂ ਵਾਲੇ ਬਾਗ 'ਚ। ਉਦੋਂ ਜਾ ਕੇ ਉੱਥੇ ਗੋਲੀਆਂ ਵੀ ਆ ਮਾਰੀਆਂ ਹੋਈਆਂ, ਜਿੱਥੇ ਅਟੈਕ ਹੋਇਆ ਸੀਗਾ। ਮੈਂ ਇੱਥੋਂ ਲੈ ਲੈਂਦੀ ਭਲਾ ਮੈਂ ਪੰਜਾਬੀ ਜੁੱਤੀ। ਆ ਹਵੇਲੀ ਰੈਸਟੋਰੈਂਟ, ਸਾਰਾ ਗੜੀ ਸਰਾਂ। ਕਾਫੀ ਵਧੀਆ ਕਲੀਨ ਆ।
ਇਹਨਾਂ ਨੂੰ ਚਾਹੀਦਾ ਇੱਕ ਬੰਦਾ ਰੱਖੇ, ਇਹ ਇਹ ਫਲਾ ਇਹ ਫਲਾਣੇ ਦਾ ਨਾਂ ਇਹ ਹੈ ਜੀ, ਇਹ ਫਲਾਣੇ ਦਾ ਇਹ ਆ, ਇਹਦਾ।
ਆਏ ਆ ਜੀ ਅਸੀਂ ਜਲਿਆਂ ਵਾਲੇ ਬਾਗ 'ਚ। ਹੁਣ ਤਾਂ ਕਾਫੀ ਚੇਂਜ ਹੋ ਗਿਆ। ਮੈਂ ਹੀ ਘੱਟ ਤੋਂ ਘੱਟ ਸੱਤ ਸਾਲ ਬਾਅਦ ਆਈ, ਛੇ ਸੱਤ ਸਾਲ ਬਾਅਦ ਆਈ ਹਾਂ ਇੱਥੇ।
ਨਹੀਂ, ਉਹ ਅਮਨ ਸਾਡੇ ਨਾਲ ਇੱਧਰ ਆਏਗਾ ਵੀ ਨਜ਼ਾਰੇ ਤੁਹਾਡੇ ਨਾਲ।
ਚਲੋ।
ਨਾ, ਤੈਨੂੰ ਕਹੀ ਤੇ ਜਾਣੇ ਕੋਰੇ, ਤੂੰ ਗੱਲ ਸੁਣਨ ਵਾਲਾ ਬਣ। ਹੈਂ? ਹੋਰ ਵਧੀਆ।
ਐਂਟਰੀ ਇੱਧਰੋਂ ਆ।
ਇੱਧਰੋਂ ਵੀ ਹੈ, ਇੱਧਰੋਂ ਵੀ ਹੈ।
ਮੇਰੀ ਗੱਲ ਸੁਣ, ਆ ਕਿਹਦਾ ਫੋਨ ਸੀ?
ਹਾਂ। ਗੋਪੀ ਦਾ ਇਹਦਾ।
ਕੀ ਆ?
ਤੇ ਲਾ ਨਾ ਫੋਨ ਨੂੰ।
ਹਲਾ ਨਹੀਂ ਰਹੀ।
ਹੌਲੀ ਚੱਲ।
ਉਹਦਾ ਬੜਾ ਫਾਸਟ ਆ ਨਾ, ਠੀਕ ਜਾਂਦਾ।
ਆਹ।
ਅਕਾਰਨ ਨਹੀਂ ਸੀ। ਯੁੱਧ ਦੇ ਬੁਰੇ ਪ੍ਰਭਾਵਾਂ ਤੋਂ ਇਲਾਵਾ ਲਾਹੌਰ ਦੇ ਮੁਕੱਦਮੇ ਦੀਆਂ ਬੁਰੀਆਂ ਯਾਦਾਂ ਹਾਲੇ ਤੱਕ ਤਾਜ਼ਾ ਸਨ।
ਬਹੁਤ ਖਰਾਬ।
ਦੂਜੇ ਪਾਸੇ ਪੰਜਾਬ ਦਾ ਲੈਫਟੀਨੈਂਟ ਗਵਰਨਰ ਮਾਈਕਲ ਓਡਵਾਇਰ ਸੀ, ਜੋ ਕਿਸੇ ਵੀ ਕੀਮਤ ਤੇ ਹਰੀ ਰਾਸ਼ਟਰਵਾਦੀ ਭਾਵਨਾ ਨੂੰ ਉਜਾਗਰ
ਚੱਲ
ਡਰ ਗਈ? ਕਾਹਤੇ?
ਖਾਲੀ ਕਰਨ ਦਾ ਆਦੇਸ਼ ਅਤੇ ਨਾ ਹੀ ਸਭਾ ਭੰਗ ਕਰਨ ਦਾ ਐਲਾਨ।
ਅੱਛਾ, ਆ ਦੇਖੋ ਜੀ।
ਸਿਰਫ ਇੱਕ ਵੱਡਾ
ਚਲੋ।
ਮੈਨੂੰ ਤਾਂ ਤੂੰ ਡਰ ਲੱਗਣਾ ਪਿਆ।
ਸਿਰਫ ਦਸ ਮਿੰਟਾਂ ਵਿੱਚ ਹੀ ਇੱਕ ਹਜ਼ਾਰ ਛੇ ਸੌ ਪੰਜਾਹ ਲੋਕਾਂ ਦੀ ਮੌਤ ਹੋ ਗਈ ਅਤੇ ਲਾਹੌਰ ਵਿੱਚ ਕੋਈ
ਆਰਟ ਹੁੰਦਾ ਵੀ ਆਰਟ ਕਰਦੇ ਪਏ।
ਡਰ ਲੱਗਣਾ ਪਿਆ ਚਾਚੂ ਦੇ।
ਇਹਨਾਂ ਤੋਂ ਡਰਦੀ ਆ। ਉਹਦੇ ਆਰਟ ਬਣਾਉਂਦੇ ਆ।
ਬਚਤ ਵਾਸਤੇ
ਲਓ ਜੀ, ਚੱਲੇ ਹੁਣ ਅਸੀਂ। ਲਿਫਟ ਨੂੰ ਵੀ ਅਲਵਿਦਾ ਕਹਿ ਦਿੱਤਾ, ਕਹਿਣ ਲੱਗੇ ਆ। ਚੱਲੇ ਹੁਣ ਅਸੀਂ।
ਹਾਂ, ਇਹ ਕੌਣ ਆ?
ਜਾ ਕੇ ਤੁਹਾਨੂੰ ਦਿਖਾਉਂਦੇ ਆ ਗਾਹਾਂ ਕੀ ਕਰਨਾ ਅਸੀਂ, ਕੀ ਸਾਡਾ ਪ੍ਰੋਸੀਜਰ ਆ, ਹਨਾ ਅਵਨੀਤ ਦੇ ਪਾਪਾ?
ਬਿਲਕੁਲ।
ਅਵਨੀਤ ਆ ਲੱਗੀ ਉਹ ਖਾਣ ਕਰੈਕਸ ਇਹ। ਚੰਗਾ ਜੀ, ਬਾਏ। ਆ ਸੀਗਾ ਜੀ ਹੋਟਲ ਪਹਿਲਾਂ ਜਿਹੜਾ ਆ, ਬਹੁਤ ਵਧੀਆ ਸੀਗਾ। ਰਹਿਣ ਸਹਿਣ, ਖਾਣ ਪਾਣ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ।
ਬੰਦੇ ਹੀ ਵਧੀਆ ਦੇ ਬੰਦੇ ਬਹੁਤ।
ਬੰਦੇ ਵੀ ਐਨ ਨੰਬਰ ਗੁੱਡ ਆ। ਜੇ ਕਿਸੇ ਨੇ ਆਣਾ ਤਾਂ ਇੱਥੇ ਪਰਚੇਜ਼ ਜ਼ਰੂਰ ਕਰਿਓ।
ਅਮਨੇ ਸ਼ੀਸ਼ਾ ਕਰੀਏ ਤੈਨੂੰ।
ਤੇ ਇਹ ਮੈਂ ਤੁਹਾਨੂੰ ਦੱਸੂਗੀ ਬਾਅਦ ਚ ਵੀ ਕਿੱਥੇ ਕਰਕੇ ਪੈਂਦਾ
ਯਾਰ ਕੀ ਮੰਡੀ 'ਚ ਪਹਿਲਾਂ ਹੀ, ਕੀ ਮੰਡੀ 'ਚ ਪਹਿਲਾਂ ਹੀ ਥੋੜਾ ਜਿਹਾ ਘੁਮਾ।
ਹੈ। ਕੀ ਮੰਡੀ 'ਚ ਪਹਿਲਾਂ ਹੀ ਆ। ਲਓ ਜੀ, ਚੱਲੇ ਹੁਣ ਅਸੀਂ। ਆ ਆ ਪਹਿਲਾ ਹੋਟਲ, ਇੱਧਰੋਂ ਹੀ ਤੁਹਾਨੂੰ ਮੈਂ ਦਿਖਾਣੀ।
ਲੱਗੀ ਪਾਈ ਆ ਲੈ ਸਕੂਲ ਦੀ ਲੱਗੀ। ਐਦਾਂ ਲੱਗਦਾ ਕਿ ਸਕੂਲ ਦੀ ਲੱਗੀ ਪਾਈ ਉਹਨਾਂ।
ਤੂੰ ਤਾਂ ਚੱਲ ਜਾ ਘਰੇ ਚ ਪਾ ਕੇ।
<laughs>
ਹਮ ਤੁਹਾਨੂੰ ਸਕੂਲ ਦੀ ਲੱਗੀ ਲੱਗਦੀ।
ਨਹੀਂ, ਉਹ ਡਰੈਸ ਦੇ ਨਾਲ ਹੈ। ਅਸੀਂ ਇੱਥੇ ਆਏ ਹੋਏ ਹਾਂ ਜੀ ਰਵੀ ਟਾਇਰਸ। ਆਹ ਦੇਖੋ, ਟਾਇਰਾਂ ਦਾ ਦੂਆ ਆ। ਇੱਥੇ ਆਏ ਹੋਏ ਅਸੀਂ ਟਾਇਰ ਪਵਾਉਣ। ਇੱਥੇ ਟਾਇਰ ਪਵਾਉਣ ਆਏ ਹੋਏ ਆ ਅਸੀਂ। ਅਵਨੀਤ ਦੇ ਪਾਪਾ ਹੋਣੀ ਆ ਬਾਹਰ। ਹੁਣ ਦੇਖਦੇ ਆ ਕਿਹੜੇ ਟਾਇਰ ਪਵਾਉਣੇ, ਮੈਨੂੰ ਨਹੀਂ ਪਤਾ। ਅਹ ਛੋਟੇ ਸੀਗੇ, ਵੱਡੇ ਪਵਾਉਣੇ ਆ ਕਹਿੰਦੇ। ਦੇਖੋ, ਸੋ ਫਿਰ ਮਿਲਦੇ ਆ ਤੁਹਾਨੂੰ ਬਾਅਦ ਚ, ਕੰਟੀਨਿਊ ਕਰਦੇ ਆ ਗਾਹਾਂ ਦਾ ਵਲੌਗ।
ਗੇਮ।
ਲਓ ਜੀ, ਅਸੀਂ ਚੱਲੇ ਆ। ਉਹ ਸਾਡਾ ਜਹਾਜ਼ ਖੜਾ ਆ, ਚੱਲੇ ਹੁਣ ਅਸੀਂ। ਮੈਂ ਵੀ ਨਾਲੇ ਚੱਲੀ ਆ।
ਮੰਮਾ ਜਹਾਜ਼ ਪਰ।
ਬਾਕੀ ਮਿਲਦੇ ਆ ਫਿਰ ਤੁਹਾਨੂੰ ਬਾਅਦ ਚ। ਬਾਏ ਬਾਏ। ਅਮਰੀਕਨ ਚੱਲੇ ਅਸੀਂ ਸਾਰੇ ਜਣੇ।
Bye bye.
Avneet ਵੀ ਚੱਲੀ।
ਅੱਜ ਅਸੀਂ ਬਹੁਤ ਖੁਸ਼ ਹਾਂ।
ਏਅਰ ਇੰਡੀਆ ਜਹਾਜ਼ ਆ।
ਹਾਂਜੀ, ਇਹ ਇੰਡੀਆ ਦਾ ਜਹਾਜ਼ ਹੈ।
ਖੁੱਲਦਾ ਸਿਮ ਸਿਮ।
ਉਹਨਾਂ ਦਾ ਕਿੱਧਰ ਫਿੰਗਰਾਂ ਦਾ?
ਪਤਾ ਨਹੀਂ ਮੈਨੂੰ, ਬਾਜ ਪੂਜ ਮਾਰ ਆ, ਪਿੱਛੇ ਨੂੰ ਹੋ ਜਾਓ।
ਚਲੋ।
ਜਮੀ ਉਹ ਉਹ ਇੱਕ ਨੀਚੇ ਵੀ ਆ। ਬਹੁਤ ਵਧੀਆ ਸੀ, ਕਾਫੀ ਵਧੀਆ ਰਿਹਾ। ਖਾਣਾ ਵੀ ਬਹੁਤ ਵਧੀਆ ਸੀਗਾ। ਹੂੰ ਇਹ ਤੇ ਨਹੀਂ ਪੁੱਤ, ਇਹ ਰੋਕਦੇ ਸ਼ਾਮ ਨੂੰ। ਉਹ ਕਿੱਥੇ ਜਾਈ ਜਾਂਦਾ, ਇੱਧਰ ਹੀ ਆ ਜਾ।
ਆ ਕਿਹੜੇ ਰੋਡ ਤੇ ਆ ਅਵਨੀਤ ਦੇ ਪਾਪਾ?
ਇਹ ਕਿਹੜਾ ਆ ਉਹ? ਅੰਮ੍ਰਿਤਸਰ ਰੋਡ ਹੀ ਆ। ਅੰਮ੍ਰਿਤਸਰ ਜੰਡਿਆਲਾ ਰੋਡ।
ਅੰਮ੍ਰਿਤਸਰ ਰੋਡ ਦੇ ਉੱਤੇ ਹੀ ਆ ਇਹ, ਜੰਡਿਆਲਾ ਰੋਡ, ਹਵਾਈ ਅੱਡਾ। ਬਾਹਰ ਤਾਂ ਧੁੱਪ ਬਹੁਤ ਆ। ਤੂੰ ਕਾ ਚੜ ਏਸੀ ਔਨ ਕਰ ਲਾ।
ਆਹੋ।
ਆਹੋ ਕੀ
ਇਹ ਭੈਣ ਕਿਉਂ?
ਸ਼ੀਸ਼ੇ ਲਾਓ, ਏਸੀ ਔਨ ਕਰੋ। ਮੈਂ ਕਿਹਾ ਮਜ਼ਾਕ ਕਰਦੀ ਆ। ਰੈਸਟੋਰੈਂਟ ਆ ਇਹ, ਬਹੁਤ ਵਧੀਆ ਆ। ਮੈਂ ਦੂਆ ਨਹੀਂ ਕਰਦੀ ਹੈਗੀ, ਕੋਈ ਪ੍ਰਮੋਸ਼ਨ ਨਹੀਂ ਕਰਦੀ।
ਇਹਦੀ ਆ ਇਹ ਭੈਣ
ਏਸੀ ਆ, ਬਹੁਤ ਵਧੀਆ। ਲਓ ਜੀ, ਅਸੀਂ ਟੱਪ ਗਏ ਜੀ ਬਿਆਸ। ਹੁਣੇ ਬਿਆਸ ਕ੍ਰੋਸ ਕਰਕੇ ਹਟੇ ਆ। ਜਾਂਦੇ ਪਏ ਆ, ਨੀਂਦ ਆਉਂਦੀ ਪਈ ਆ ਕਿ ਪਿਆਸ ਬਹੁਤ ਲੱਗੀ ਆ। ਪੀਂਦੇ ਆ ਕੁਛ ਕਿਤੇ ਰੁਕ ਕੇ, ਦੁਕਾਨ ਤੋਂ ਦੇਖ ਕੇ ਕੁਛ ਲੈਂਦੇ ਆ, ਫਿਰ ਪੀਂਦੇ ਆ। ਅਵਨੀਤ ਪਹਿਲੇ ਸੋ ਗਈ। ਕਿੱਥੇ ਪਹੁੰਚ ਗਏ ਹੁਣ ਅਸੀਂ?
ਆਏ ਤਾਂ ਪਹੁੰਚੇ ਮੈਂ ਤਾਂ ਜਲੰਧਰ ਦੇ ਪਿੱਛੇ ਹੈ, ਪੰਦਰਾਂ ਸੋਲਾਂ ਕਿਲੋਮੀਟਰ ਤੱਕ।
ਹਾਂ, ਜਲੰਧਰ ਤੋਂ ਹੈਗੇ ਆ ਜੀ ਪੰਦਰਾਂ ਸੋਲਾਂ ਕਿਲੋਮੀਟਰ, ਸੌਰੀ ਮਿਸਟੇਕ ਹੋ ਗਈ, ਪੰਦਰਾਂ ਸੋਲਾਂ ਕਿਲੋਮੀਟਰ ਆ ਜੀ ਪਿੱਛੇ ਅਸੀਂ। ਕੋਈ ਦੇਖਦੇ ਆ, ਮਤਲਬ ਗੱਬੇ ਰੋਡ ਆ ਤੇ ਆਸੇ ਪਾਸੇ ਸ਼ਾਪ ਹੈਗੀ, ਪਰ ਉਹ ਉੱਥੇ ਰੋਡ ਟੱਪ ਕੇ ਆ। ਪਿਆਸ ਲੱਗੀ ਹੋਆ, ਇੱਕ ਨੀਂਦ ਆ ਰਹੀ ਆ। ਦੇਖਦੇ ਆ, ਲੈਂਦੇ ਆ ਕੁਛ ਪੀਣੇ ਨੂੰ। ਆਹ ਦੇਖੋ ਇੱਧਰ ਟੈਡੀ ਬੀਅਰ। ਤੇ ਇੱਕ ਹੋਰ ਸਰਪ੍ਰਾਈਜ਼ ਆ, ਉਹ ਆਣਾ ਤੁਹਾਨੂੰ ਮਿਲਣਾ ਆ ਪਰਸੋਂ ਦੀ ਵੀਡੀਓ, ਪਰਸੋਂ ਚੌਥ ਦੀ ਵੀਡੀਓ ਦੇ ਵਿੱਚ ਮਿਲਣਾ ਤੁਹਾਨੂੰ। ਹੋਰ ਇੱਕ ਨਵੀਂ ਲੋਕੇਸ਼ਨ ਆ, ਉੱਥੇ ਤੁਹਾਨੂੰ ਲੈ ਕੇ ਚੱਲਾਂਗੇ, ਘੁਮਾਉਣ ਲੈ ਕੇ ਚੱਲਾਂਗੇ। ਕੱਲ ਤਾਂ ਮਹਾਤਮਾ ਗਾਂਧੀ ਦਾ ਜਨਮ ਦਿਨ ਆ ਨਾ। ਮੈਂ ਤਾਂ ਕੁਝ ਬੰਦ ਆ। ਉਹ ਆ ਕਿਹੜਾ ਭਤੀਜਾ ਭਤੀਜਾ ਪਿੰਡ ਆਇਆ ਜੀ ਤੇ ਆ ਦੇਖੋ ਉਹ ਮਹਿੰਦਰਾ। ਇੱਥੇ ਆਓ ਜੀ ਅਸੀਂ ਉੱਥੇ ਮੋਰੇ ਲਾਣੇ ਨੂੰ ਲੈਣਾ, ਪਤਾ ਨਹੀਂ ਕੀ ਲੈਣਾ। ਆ ਸ਼ੀਸ਼ਾ ਕੱਲ ਪਵਾਇਆ, ਇਹਦਾ ਪਤਾ ਨਹੀਂ ਇੱਥੇ ਕੀ ਫਿਲਮ ਲਾਉਣੀ, ਇਹਦੇ ਕਿਹੜੀ ਫਿਲਮ ਲਾਉਣੀ ਹੈ, ਕੁਛ ਨਹੀਂ ਪਤਾ। ਹਾਂ, ਬਸ ਏਦਾਂ ਕਰਦਾ ਰਹਿੰਦਾ, ਆਹ ਲੈਣਾ, ਉਹ ਲੈਣਾ, ਆਹ ਪਵਾ ਦੋ, ਉਹ ਪਵਾ ਦੋ। ਆ ਗਿਆ ਆ।
ਨਹੀਂ, ਛੇਤੀ ਕਰੀ,
ਤੈਂ ਤਾਂ ਲੈ ਆਇਆ ਮੇਰੇ ਤੋਂ ਸਾਢੇ ਛੇ ਸੌ।
ਕਰੋੜ ਨਾ ਕਰੀ, ਛੇਤੀ ਕਰਦੇ ਦੇ।
ਕੱਲ੍ਹ ਮੁੱਕਰ ਜਾ ਮੈਂ।
ਟਾਇਰ ਦਿਖਾ ਲਾਂ, ਦਿਖਾ ਦਵਾਂ।
ਦਿਖਾ ਦੇ।
ਦੇਖੋ।
ਅਸੀਂ ਪਹੁੰਚ ਗਏ ਜੀ ਜਲੰਧਰ ਚ। ਮੋਹਰੇ ਆਂਦੀ ਪਈ ਟ੍ਰੇਨ। ਇੱਥੋਂ ਲੈਣਾ ਸਮਾਨ ਜਿਹਾ, ਪਹਿਲਾਂ ਉੱਥੋਂ ਲੈ ਲਿਆ ਸੀ, ਉੱਥੋਂ ਲੈ ਕੇ ਥੋੜਾ ਜਿਹਾ ਲੈ ਲਿਆ ਤੇ ਇੱਥੋਂ ਅਸੀਂ ਲੈਣ ਲੱਗੇ ਆ।
ਦੁਕਾਨ ਓਏ, ਪਾਣੀ ਪੂਣੀ ਦੇ ਪੈਸੇ ਦੇ
ਇੱਥੋਂ ਜਾਣਾ ਹੁਣ, ਟ੍ਰੇਨ ਆਂਦੀ ਪਈ, ਵੇਟ ਕਰਨੀ ਪੈਣੀ।
ਪੈਸੇ ਦੇ
ਕੋਕਾ ਕੋਲਾ ਲੈ ਆਈ।
ਮੈਨੂੰ।
ਕਰੀ ਜਾਂਦੇ ਹੋਣੇ ਆ। ਹੁਣ ਆਈ ਆ। ਆਹ ਦੇਖੋ ਜੀ, ਇੰਡੀਅਨ ਰੇਲਵੇਜ਼,
ਅੱਜ ਬੈਠੇ ਆ
ਤੀਰਥ ਯਾਤਰੀ, ਦਿਵਿਆਗੰਜ, ਕੁਰਸੀ ਗਿਆਨ।
ਭਈਏ, ਭਈਏ ਬੈਠੇ। ਮੰਮਾ, ਇਹ ਤਾਂ ਬਹੁਤ ਲੰਬੀ ਆ।
ਹੋਰ ਆ ਤਾਂ ਹੌਲੀ, ਇਹ ਹੌਲੀ ਚੱਲਦੀ ਹੈ ਨਾ,
ਹੂੰ
ਹਾਂਜੀ,
ਇਹ ਹੌਲੀ ਆ ਨਾ ਵਨੀਤ ਦੇ ਪਾਪਾ?
ਇਹ ਤਾਂ ਬਹੁਤ ਲੰਬੀ ਆ।
ਕੈਨੇਡਾ, ਜੰਮੂ ਤੇ ਕੈਨੇਡਾ ਵੈਸ਼ਨੋ ਦੇ ਉੱਥੋਂ ਆਈ ਆ।
ਹਾਂ ਹਾਂ,
ਇਹ ਤਾਂ
ਹੌਲੀ ਹੌਲੀ ਚੱਲਦੀ ਆ। ਆਹੀ ਤਾਂ ਵੱਡਾ ਕੋਕ ਲਿਆ ਆ। ਥੱਲਾ ਮਿਲੀਆਂ।
ਲੰਬੀ ਆ,
ਹੋਰ ਛੋਟੀ ਹੁੰਦੀ।
ਖੜਨ ਲੱਗੀ ਮੈਨੂੰ ਲੱਗਦਾ।
ਆ ਲੈ ਓਏ।
ਖੜਨ ਕਰਨ ਲੱਗੀ, ਥੋੜੀ ਖੜਦੀ ਹੁੰਦੀ ਹੈ ਤੇ ਸਟੇਸ਼ਨ ਤੇ ਖੜਨੀ ਜਾ ਕੇ।
ਓਏ ਰੁਕੀ ਆਈਓ ਅੱਜ ਇਹ ਹੁਣ ਇਹਨੇ ਸ਼ਾਇਦ ਰੋਕ ਕੇ ਆਈਓ ਆਏ ਪਿੱਛੇ।
ਥੋੜੀ ਹੋ ਗਈ ਆ ਇਹ।
ਚੱਲ ਬੱਸ ਖੋਲ ਦੋ, ਚੱਲੀਏ ਘਰਾਂ ਨੂੰ।
ਚਲੋ
ਟਾਟਾ ਹੁਣ, ਟਾਟਾ, ਬਾਏ ਬਾਏ।
ਗਈ ਜੀ। ਆਹ ਲਓ ਜੀ, ਉੱਦਣ ਵਾਲੀ ਲੋਕੇਸ਼ਨ ਤੇ ਅਸੀਂ ਫੇਰ ਆ ਗਏ। ਪਹੁੰਚ ਗਏ ਸੀ ਅਸੀਂ ਜਲੰਧਰ। ਤੁਹਾਨੂੰ ਪਹਿਲਾਂ ਦੱਸਿਆ ਸੀ ਉੱਦਣ ਵਾਲੀ ਲੋਕੇਸ਼ਨ ਤੇ ਉੱਪਰ ਫੇਰ ਆ ਗਏ। ਉੱਥੋਂ ਸਮਾਨ ਲੈ ਕੇ ਦਿੱਤਾ ਸੀਗਾ, ਫਿਰ ਇੱਥੇ ਸਮਾਨ ਲੈਣਾ ਸੀਗਾ। ਭਾਜੀ ਹੁਣੀ ਲੈ ਕੇ ਸਾਨੂੰ ਦੇ ਦਿੱਤਾ ਸੀਗਾ। ਇੱਥੋਂ ਸਮਾਨ ਲੈਣ ਆਏ ਹਾਂ ਅਸੀਂ ਤੇ ਬਸ ਸਮਾਨ ਸਮੂਨ ਲੈ ਕੇ, ਮੈਨੂੰ ਨਹੀਂ ਪਤਾ ਕੀ ਸਮਾਨ ਲੈਣਾ ਕੀ ਨਹੀਂ, ਹੁਣ ਲੈ ਕੇ ਦਿੱਤਾ ਆ ਦੂਏ ਗਡਾਊਨ ਆ ਜਿਹਨਾਂ ਦਾ ਭਾਜੀ ਉਹਨਾਂ ਤੋਂ, ਉੱਥੋਂ ਇਹਨੇ ਇੱਕ ਸਮਾਨ ਲੈ ਲਿਆ ਗੱਡੀ ਦਾ ਹੀ। ਇਹ ਜ਼ਿਆਦਾ ਗੱਡੀ ਦਾ ਕਰਦਾ, ਬਹੁਤ ਪੈਸੇ ਦਗਾਲਦਾ ਹੈ। ਤੇ ਉੱਥੋਂ ਸਮਾਨ ਲੈ ਲਿਆ ਉਹਨਾਂ ਨੇ, ਉੱਥੋਂ ਲੈ ਕੇ ਦੇ ਤਾਂ ਪੈਸੇ ਉੱਥੇ ਕਟਾ ਦੇ, ਸਮਾਨ ਇੱਥੋਂ ਚੱਕਣਾ ਸਿਰਫ ਬਸ। ਫਿਰ ਚਲੀਏ ਅਸੀਂ। ਅੱਜ ਤਾਂ ਸ਼ੋਪਿੰਗ ਹੋਣੀ ਨਹੀਂ, ਕੱਲ੍ਹ ਨੂੰ ਸ਼ੋਪਿੰਗ ਹੋਊਗੀ, ਤੁਹਾਨੂੰ ਦਿਖਾਉਂਗੀ ਮੈਂ। ਤੇ ਥੋੜੀ ਕੁ ਰਹਿੰਦੀ ਆ, ਥੋੜੀ ਖਾਤੇ ਥੋੜੀ ਕੀਤੀ ਆ, ਥੋੜੀ ਕੁ ਰਹਿੰਦੀ ਆ। ਤੇ ਬਾਕੀ ਸਰਪ੍ਰਾਈਜ਼ ਆ, ਅਸੀਂ ਜਾਣਾ ਆ ਕਿਤੇ ਨੂੰ, ਸਰਪ੍ਰਾਈਜ਼ ਆ। ਤੁਹਾਨੂੰ ਵੀ ਨਾਲ ਨਾਲ ਲੈ ਕੇ ਚੱਲਾਂਗੇ ਅਸੀਂ, ਜ਼ਰੂਰ ਆਪਣੇ ਨਾਲ ਘੁਮਾਵਾਂਗੇ। ਤੇ ਜਾਣਾ ਪਰਸੋਂ ਤੁਹਾਨੂੰ ਚੌਥ ਨੂੰ, ਚੌਥ ਨੂੰ ਬਲੌਗ ਮਿਲਣਾ ਆ। ਅੱਜ ਹੈਗੀ ਆ ਫਸਟ ਅਕਤੂਬਰ ਆ, ਦੋ ਤਿੰਨ ਚਾਰ ਨੂੰ ਤੁਹਾਨੂੰ ਮਿਲਣਾ ਬਲੌਗ। ਇਹ ਇਹ ਵਾਲਾ ਨਹੀਂ, ਇਹ ਵਾਲਾ ਤਾਂ ਮਿਲ ਜਾਣਾ ਕੱਲ ਸਵੇਰ ਨੂੰ, ਤੇ ਇਹ ਵਾਲਾ ਬਲੌਗ ਕੱਲ ਸਵੇਰ ਨੂੰ ਮਿਲ ਜਾਣਾ ਆ। ਜਿਹੜਾ ਅਸੀਂ ਬਣਾਉਣਾ ਆ ਉਹ ਬਲੌਗ ਤੁਹਾਨੂੰ ਮਿਲਣਾ ਚਾਰ ਜਾਂ ਪੰਜ, ਪੰਜ ਨਹੀਂ ਚਾਰ ਤਰੀਕ ਨੂੰ ਮਿਲ ਜਾਣਾ ਤੁਹਾਨੂੰ ਉਹ ਬਲੌਗ। ਠੀਕ ਆ। ਆ ਲਿਆ ਜੀ ਅਵਨੀਤ ਨੇ ਕਿਚਨ। ਆ ਤੁਹਾਨੂੰ ਕਿਚਨ ਦਿਖਾ ਦਵਾਂ। ਆ ਲਿਆ ਅਵਨੀਤ ਨੇ ਕਿਚਨ, ਸੋਹਣਾ ਆ। ਹੋਰ ਵੀ ਕਿੰਨੇ ਸੋਹਣੇ ਸੋਹਣੇ ਸੀਗੇ। ਲੈਣੇ ਨੂੰ ਤਾਂ ਮੈਂ ਵੀ ਇੱਕ ਲੈਣਾ ਸੀਗਾ, ਪਰ ਮੈਂ ਲਿਆ ਨਹੀਂ। ਮੈਂ ਛੱਡ ਰਹਿਣ ਦੇ, ਮੈਂ ਕਰਨਾ ਆ। ਮੈਂ ਜਦੋਂ ਬੰਦਾ ਇਹ ਪਰਸ ਪੁਰਸ ਨੂੰ ਪਾ ਲੈਂਦਾ ਨਾ ਕਿੱਦਾਂ। ਹਾਏ, ਇੱਥੇ ਗਰਮੀ ਕਿੰਨੀ ਆ, ਬਹੁਤ ਗਰਮੀ ਆ। ਵਾਇਰਲੈਸ ਮਾਈਕ ਸੀਗਾ ਮੇਰਾ, ਬਟ ਮੈਂ ਲੈ ਕੇ ਤਾਂ ਜ਼ਰੂਰ ਇਹ ਗਈ ਹੋ ਸੀਗੀ, ਬਟ ਇਹ ਚਾਰਜਰ ਨਹੀਂ ਸੀ ਹੋਇਆ, ਬਿਲਕੁਲ ਵੀ ਚਾਰਜਰ ਨਹੀਂ ਸੀ। ਫਿਰ ਇਹਨੂੰ ਘਰੇ ਜਾ ਕੇ ਹੁਣ ਚਾਰਜਰ ਲਾਉਂਗੀ, ਕਿਉਂਕਿ ਮੈਨੂੰ ਚਾਹੀਦਾ ਇਹ ਚਾਰਜਰ। ਹੁਣ ਚਾਰਜਰ ਹੋਇਆ ਚਾਹੀਦਾ ਮੈਨੂੰ। ਇੱਕ ਮੇਰੇ ਕੋਲ ਹੋਰ ਵੀ ਹੋਰ ਵੀ ਹੈਗਾ ਆ, ਉਹ ਲੀਡ ਵਾਲਾ ਆ। ਉਹ ਲੀਡ ਵਾਲਾ ਮੈਨੂੰ ਨਹੀਂ ਪਸੰਦ ਹੈਗਾ, ਉਹ ਲੀਡ ਐਵੇਂ ਫਸਦੀ ਰਹਿੰਦੀ ਆ। ਇਹ ਵਧੀਆ, ਆਰਾਮ ਦੇ ਨਾਲ ਫੋਨ ਚੱਕੋ, ਜਿੱਥੇ ਮਰਜ਼ੀ ਲੈ ਜਾਓ। ਤੇ ਬਸ ਹੁਣ ਆਉਂਦੇ ਆ, ਫਿਰ ਚੱਲਦੇ ਆ, ਫਿਰ ਨਾਲ ਨਾਲ ਕੰਟੀਨਿਊ ਕਰਦੇ ਆ ਬਲੌਗ ਇੱਦੇ ਸਾਡੇ ਬਲੌਗ ਦੇ ਨਾਲ। ਮੈਂ ਕਹਿੰਦੀ ਆ ਹੀ ਜਾਂਦੇ ਆ, ਇੱਥੇ ਆ ਆ ਮਹਿੰਦਰਾ ਵਾਲਿਆਂ ਦਾ ਜਲੰਧਰ ਚ। ਉੱਦਾਂ ਇਹਨਾਂ ਦਾ ਗਰਾਊਂਡ ਅਲੱਗ ਆ, ਇੱਥੇ ਇੱਥੇ ਅਲੱਗ ਆ।